ਵਿਆਹ ਵਾਲੇ ਦਿਨ ਕਿਸੇ ਨੇ ਨਹੀਂ ਸੋਚਿਆ ਸੀ ਕਿ ਇਹ ਕੁੜੀ, ਜੋ ਕਿ ਆਪਣੇ ਪਤੀ ਦੀ ਕਦੇ ਬਾਂਹ ਫੜ ਰਹੀ ਹੈ ਤੇ ਕਦੇ ਉਸ ਦੇ ਨਾਲ ਜੁੜ ਕੇ ਫੋਟੋਆਂ ਖਿਚਵਾ ਰਹੀ ਹੈ, ਉਹ ਐਡਾ ਵੱਡਾ ਧੋਖਾ ਕਰੇਗੀ ਅਤੇ ਪਤੀ ਨੂੰ ਉਸ ਹਾਲਤ ਦੇ ਵਿੱਚ ਮਰਨ ਜੋਗਾ ਛੱਡ ਦੇਵੇਗੀ, ਜਿਸ ਨੂੰ ਸੁਣ ਕੇ ਅੱਜ ਮਾਪਿਆਂ ਦੇ ਰੌਂਗਟੇ ਖੜ੍ਹੇ ਹੋ ਰਹੇ ਨੇ।
ਉਸ ਗੁਨਾਹ ਦੇ ਸਿਰ ਤੇ ਪਰਦੇਸਾਂ 'ਚ ਭੇਜਿਆ ਤੇ ਮੇਰਾ ਜਵਾਕ ਨੂੰ ਰੋਲ ਕੇ ਰੱਖਤਾ। ਮੈਂ ਸਾਰਾ ਘਰ ਲਾਤਾ, ਮੈਂ ਪੱਟੀ ਗਈ, ਕਿੱਥੇ ਜਾਵਾਂ ਦੱਸ ਦੋ। ਮੈਂ ਕੀ ਕਰਾਂ, ਮੈਂ ਕਹਿ ਕੇ ਤੋਰਿਆ ਤੇਰੇ ਸਿਰ ਤੇ ਜਵਾਕ ਤੋਰਦੀ ਸਾਂਭ ਕੇ ਰੱਖੀ, ਮੇਰੇ ਫੁੱਲਾਂ ਵਰਗਾ ਪੁੱਤ ਮਾਰਤਾ ਉਹਨੇ। ਮੈਂ ਕੀ ਇਨਸਾਫ ਮੰਗਾਂ, ਦੱਸ ਮੈਨੂੰ। ਉਹਦੀਆਂ ਮੈਂ ਮਿੰਨਤਾਂ ਤਰਲੇ ਕਰੇ, ਉਹਦੀ ਮਾਂ ਦੇ ਮੈਂ ਮਿੰਨਤਾਂ ਤਰਲੇ ਕਰੇ, ਹਣ ਸੱਸ ਸਾਰਾ ਘਰ ਲਾਤਾ। ਮੇਰਾ ਜਵਾਕ ਰੋਲਦਾ ਤੇ ਮਰ ਗਿਆ ਨੇ, ਘਰੋਂ ਕੱਢਤਾ। 15 ਦਿਨ ਬੈੱਡ ਤੇ ਬਿਠਾ ਕੇ ਬਾਬਿਆਂ ਵਾਂਗੂ ਪੂਜਿਆ ਨੂੰ, ਪੂਰੇ ਪੈਰ ਥੱਲੇ ਨਹੀਂ ਲਾਉਣ ਦਿੱਤਾ ਮੈਂ। ਮੇਰਾ ਜਵਾਕ ਰੋਲਦਾ ਵਗ ਗਿਆ, ਉਹਨੇ ਨਹੀਂ ਸਾਂਭਿਆ। ਮੇਰੀ ਨੂੰਹ ਦੋਸ਼ੀ ਆ, ਉਹਦਾ ਪਰਿਵਾਰ ਦੋਸ਼ੀ ਹੋਇਆ। ਵੀਰੇ, ਮੇਰਾ ਬੇਟਾ ਬਹੁਤ ਪਰੇਸ਼ਾਨ ਸੀ, ਕਦੇ ਗੱਲ ਕਰਦਾ, ਉਹ ਕਹਿੰਦਾ ਸਾਰਾ ਘਰ ਲਾਤਾ ਤੁਸੀਂ ਮੰਮੀ। ਮੈਨੂੰ ਤੇ ਗਾਲਾਂ ਕੱਢਦੀ ਆ, ਘਰੋਂ ਬਾਹਰ ਜਾ ਕਹਿੰਦੀ ਆ, ਬਹੁਤ ਬੋਲਦੀ ਆ। ਮੈਂ ਕੀ ਕਰਾਂ, ਕਿੱਥੇ ਜਾਵਾਂ ਹੁਣ ਦੱਸੋ, ਮੇਰਾ ਜਵਾਕ ਕਿੱਥੋਂ ਮਿਲੂ ਮੈਨੂੰ? ਮੈਂ ਉਹ ਕਾਲੇ ਮੂੰਹ ਵਾਲੀ ਦੇ ਸਿਰ ਤੇ ਆਪਦਾ ਪੁੱਤ ਗਵਾ ਲਿਆ। ਆਏ ਆਪਦਾ ਪੁੱਤ ਗਵਾ ਲਿਆ ਉਹਦੇ ਪਿੱਛੇ ਤੋਰ ਕੇ। ਦੱਸੋ ਮੈਂ ਕੀ ਕਰਾਂ ਹੁਣ? ਕਿੱਥੋਂ ਮੇਰਾ ਪੁੱਤ ਮੈਨੂੰ ਮੁੜ ਕੇ ਕੋਠੇ ਸੁੱਟਾਂ? ਦੱਸੋ ਮੈਂ ਕੀ ਕਰਾਂ ਹੁਣ? ਮੇਰਾ ਗੁਰਵੀਰ ਕਿੱਥੋਂ ਮਿਲੂ ਮੈਨੂੰ? ਆਏ ਗੁਰਵੀਰ, ਤੇਰੇ ਮਾਂ ਬਾਪ ਤੇਰੇ ਬਿਨਾਂ ਛੋੜਨਗੇ। ਮੇਰੇ ਸ਼ਾਵਾ, ਮੇਰਾ ਗੁਰਵੀਰ ਲਿਆ ਦੋ ਕੋਈ ਮੈਨੂੰ। ਮੈਂ ਤਾਂ ਗੁਰਵੀਰ ਲੈਣਾ ਬਸ ਉਹਦਾ। ਮੇਰਾ ਗੁਰਵੀਰ। ਆਏ ਗੁਰਵੀਰ, ਆਜਾ ਪੁੱਤ ਕਿਤੋਂ। ਆਏ ਗੁਰਵੀਰ, ਆਜਾ ਪੁੱਤ ਕਿਤੋਂ, ਆਜਾ। ਗੁਰਵੀਰ ਆਜਾ, ਗੁਰਵੀਰ ਆਜਾ। ਗੁਰਵੀਰ ਆਜਾ। ਪੁੱਤ ਆਜਾ, ਆਜਾ ਪੁੱਤ।
ਪੰਜਾਬ ਦੇ ਵਿੱਚ ਵੱਧ ਰਹੇ ਇਹੋ ਜਿਹੇ ਮਾਮਲੇ, ਜਿੱਥੇ ਪਤਨੀਆਂ ਦੇ ਵੱਲੋਂ ਵਿਦੇਸ਼ ਦੇ ਵਿੱਚ ਜਾਣ ਮਗਰੋਂ ਆਪਣੇ ਪਤੀਆਂ ਨੂੰ ਅਤੇ ਸਹੁਰੇ ਪਰਿਵਾਰ ਨੂੰ ਭੁੱਲਿਆ ਜਾ ਰਿਹਾ ਹੈ, ਨਾਲ ਹੀ ਉਹਨਾਂ ਦੇ ਨਾਲ ਅਜਿਹੀ ਦੁਸ਼ਮਣੀ ਕੱਢੀ ਜਾਂਦੀ ਹੈ ਕਿ ਉਹ ਜਵਾਨ ਪੁੱਤਾਂ ਨੂੰ ਵੀ ਖਾ ਜਾਂਦੀਆਂ ਨੇ। ਇਹੋ ਜਿਹੀ ਇੱਕ ਹੋਰ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਪੁੱਤ ਤਾਂ ਵਿਦੇਸ਼ ਦੇ ਵਿੱਚ ਪਹੁੰਚ ਗਿਆ ਸੀ, ਇੰਗਲੈਂਡ ਦੇ ਵਿੱਚ ਉਹ ਰਹਿ ਰਿਹਾ ਸੀ, ਪਰ ਮਹਿਜ਼ 10 ਕੁ ਦਿਨ ਦਾ ਹੀ ਉਹ ਸਮਾਂ ਹੋਣਾ ਹੈ ਕਿ ਪਤਨੀ ਨੇ ਆਪਣੇ ਨਾਲ ਪਤੀ ਨੂੰ ਰੱਖਿਆ ਤੇ ਬਾਅਦ ਦੇ ਵਿੱਚ ਉਸ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਮੁੰਡੇ ਦੇ ਰਿਸ਼ਤੇਦਾਰ ਦੱਸਦੇ ਨੇ ਕਿ ਕੁੜੀ ਦੇ ਵੱਲੋਂ ਨਾ ਸਿਰਫ ਮੁੰਡੇ ਨੂੰ ਘਰੋਂ ਕੱਢਿਆ ਗਿਆ, ਸਗੋਂ ਉਸਦੇ ਪੈਸੇ ਅਤੇ ਕੱਪੜੇ ਵੀ ਆਪਣੇ ਕੋਲ ਰੱਖ ਲਏ ਗਏ। ਮੁੰਡਾ ਬਿਮਾਰ ਹੋਇਆ ਤਾਂ ਵੀ ਉਸਦੀ ਕੋਈ ਖੈਰ ਖਬਰ ਨਹੀਂ ਲਈ ਗਈ ਅਤੇ ਨਾ ਹੀ ਉਸ ਦੀ ਪਹਿਚਾਣ ਦੇ ਨਾਲ ਆਪਣੀ ਪਹਿਚਾਣ ਜੋੜੀ ਗਈ ਤਾਂ ਕਿ ਉਸ ਨੂੰ ਕਿਸੇ ਹਸਪਤਾਲ ਦੇ ਵਿੱਚ ਹੀ ਭਰਤੀ ਕਰਵਾਇਆ ਜਾ ਸਕਦਾ। ਇਹ ਦੁਖਦ ਘਟਨਾ ਵਾਪਰੀ ਹੈ, ਜਿੱਥੇ ਕੁੜੀ ਅਤੇ ਉਸਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਮੁੰਡੇ ਵਾਲਿਆਂ ਦਾ ਇਹ ਗੁੱਸਾ ਕਿ ਸਾਡੇ ਪੁੱਤ ਦੇ ਨਾਲ ਐਡਾ ਵੱਡਾ ਧੋਖਾ ਕੀਤਾ ਹੈ। ਇਹ ਸਾਰੇ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਗਏ ਨੇ। ਜਾਂਚ ਪੜਤਾਲ ਦੇ ਵਿੱਚ ਇਹ ਸਾਫ਼ ਹੋ ਜਾਣਾ ਹੈ ਕਿ ਇਸ ਪਰਿਵਾਰ ਨੇ ਮੁੰਡੇ ਦੇ ਨਾਲ ਕੀ ਕੁਝ ਕੀਤਾ ਹੈ, ਪਰ ਜਿਸ ਤਰੀਕੇ ਦੇ ਨਾਲ ਉਹ ਦੱਸ ਰਹੇ ਨੇ ਕਿ ਉਸ ਨੂੰ ਘਰ ਤੋਂ ਵੀ ਬਾਹਰ ਕੱਢ ਦਿੱਤਾ ਗਿਆ ਸੀ ਵਿਦੇਸ਼ ਦੇ ਵਿੱਚ ਰਹਿੰਦੇ ਹੋਏ ਅਤੇ ਡਿਪੋਰਟ ਕਰਵਾਉਣ ਦੀਆਂ ਧਮਕੀਆਂ ਤੱਕ ਮਿਲ ਰਹੀਆਂ ਸਨ। ਇਸ ਬਾਬਤ ਹੋਰ ਕਿਹੜੀ-ਕਿਹੜੀ ਜਾਣਕਾਰੀ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਕੁੜੀ ਵਾਲਿਆਂ ਦੇ ਬਾਰੇ ਉਹ ਕੀ ਦੱਸ ਰਹੇ ਨੇ, ਸੁਣਦੇ ਹਾਂ।
ਮਹਿੰਦਰ ਸਿੰਘ, ਗੁਰਵੀਰ ਸਿੰਘ ਦਾ ਚਾਚਾ ਹੈ ਜੀ। ਅਸੀਂ ਆਪਣੇ ਭਤੀਜੇ ਨੂੰ ਵਿਆਹ ਕਰਕੇ ਬਾਹਰ ਭੇਜਿਆ ਸੀਗਾ ਇੰਗਲੈਂਡ ਦੇ ਵਿੱਚ, ਅਤੇ ਉਹ 19 ਦਸੰਬਰ ਨੂੰ ਗਿਆ ਸੀਗਾ। ਅੱਜ 8 ਮਹੀਨੇ ਹੋਏ ਨੇ ਹਜੇ ਗਏ ਨੂੰ, ਅਤੇ ਉਹਨੂੰ ਉਹਦੇ ਸਹੁਰੇ ਪਰਿਵਾਰ ਵੱਲੋਂ, ਉਹਦੇ ਕੁੜੀ ਵੱਲੋਂ ਕਾਫੀ ਤੰਗ ਪਰੇਸ਼ਾਨ ਕੀਤਾ ਗਿਆ ਜੀ। 27 ਸਤੰਬਰ ਦਾ ਉਹਦਾ ਵਿਆਹ ਸੀਗਾ ਜੀ। ਅਸੀਂ ਸਾਰਾ ਪੈਸਾ ਮੇਰੇ ਭਰਾ ਨੇ, ਮੇਰੇ ਭਰਜਾਈ ਨੇ ਸਾਰਾ ਇਕੱਠਾ ਕਿਸੇ ਤੋਂ ਲਿਮਟਾਂ ਲੈ ਕੇ, ਕਰਜ਼ਾ ਲੈ ਕੇ ਉਹ ਅਸੀਂ ਭਰਿਆ। ਗੱਡੀਆਂ ਤੱਕ ਸੀ ਕਿ ਮੇਰੇ ਭਰਾ ਕੋਲੇ, ਉਹ ਵੇਚ ਕੇ ਅਸੀਂ ਉਹਨਾਂ ਨੂੰ ਤੋਰਿਆ ਹੈਗਾ ਜੀ। ਪਰ ਉਹਨਾਂ ਨੇ ਉੱਥੇ ਜਾ ਕੇ ਟੋਟਲੀ 8 ਜਾਂ 9 ਦਿਨ ਭਤੀਜੇ ਨੂੰ ਰੱਖਿਆ ਹੈਗਾ ਨਾਲ। ਉਹਨਾਂ ਨੇ ਰੱਖਣ ਤੋਂ ਬਾਅਦ ਉਹਨੂੰ ਘਰੋਂ ਧੱਕੇ ਮਾਰ ਕੇ ਕੱਢਤਾ। ਜਿੰਨਾ ਉਹਦੇ ਕੋਲੇ ਪੈਸੇ ਦੇ ਕੇ ਇੱਥੋਂ ਭੇਜਿਆ ਸੀ, ਸਾਰੇ ਉਹਦੇ ਪੈਸੇ ਖੋਹ ਲਏ ਅਤੇ ਉਹਦੇ ਕੱਪੜੇ ਵੀ ਖੋਹ ਲਏ ਗਏ ਨੇ। ਉਦੋਂ ਜਦੋਂ ਬਿਮਾਰ ਹੋਏ, ਖੱਜਲ ਖੁਆਰ ਹੁੰਦਾ ਰਿਹਾ ਉਹ ਪੁਲਾਂ ਦੇ ਥੱਲੇ, ਕਦੇ ਕਿਤੇ 15-20 ਦਿਨ ਇੱਦਾਂ ਹੀ ਧੱਕੇ ਖਾਂਦਾ ਰਿਹਾ ਉਹ ਜੰਗਲਾਂ ਦੇ ਵਿੱਚ, ਕਦੇ ਕਿਤੇ। ਫਿਰ ਕੋਈ ਸਾਡੇ ਪਿੰਡ ਦੇ ਬੰਦੇ ਮਿਲੇ, ਉਹਨਾਂ ਨੂੰ ਫੋਨ ਕਰਕੇ ਉਹਦੀ ਠਹਿਰ ਦਾ ਬੰਦੋਬਸਤ ਕੀਤਾ, ਉਹਨੂੰ ਕੰਮ ਦਾ ਬੰਦੋਬਸਤ ਕੀਤਾ। ਫੇਰ ਵੀ ਉਹ ਲੜਕੀ ਵਾਲੇ ਉਹਨੂੰ ਉੱਥੋਂ, ਉਹਦੇ ਜਿਹੜੇ ਮਾਮੇ ਦੇ ਮੁੰਡੇ ਅਤੇ ਨੂੰਹ ਉਹਦੀ ਮਾਮੇ ਦੀ, ਉਹਨਾਂ ਨੂੰ ਧਮਕੀਆਂ ਦਿੰਦੇ ਸੀ, ਅਸੀਂ ਇੱਥੋਂ ਤੈਨੂੰ ਡਿਪੋਰਟ ਕਰਾ ਦਿਆਂਗੇ, ਤੈਨੂੰ ਮਾਰ ਦਿਆਂਗੇ। ਇੱਥੋਂ ਤੱਕ ਇੱਥੇ ਵੀ ਫੋਨ ਕਰਦੇ ਰਹੇ ਉਹ ਧਮਕੀਆਂ ਵਾਸਤੇ। ਅਤੇ ਲਾਸਟ ਮਰਨ ਤੋਂ ਉਹਦੇ 4 ਦਿਨ ਪਹਿਲਾਂ ਉਹ ਕੁੜੀ ਆ ਕੇ ਉਹਦੇ ਕਮਰੇ 'ਚ ਉਹਦੇ ਸਮਾਨ ਵੀ ਫੋਲ ਕੇ ਗਈ ਹੈ, ਉਹਦੇ ਜਿਹੜੇ ਪੈਸੇ ਪਏ ਸੀ ਉਹ ਵੀ ਕੱਢ ਕੇ ਲੈ ਕੇ ਗਈ ਹੈ ਲਾਸਟ ਆ ਕੇ ਵੀ।
ਤੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਜਿੱਦਣ ਇਹ ਬਿਮਾਰ ਹੋਇਆ, ਮੈਂ ਖੁਦ ਉਹਦੇ ਫਾਦਰ ਸਾਹਿਬ ਨੂੰ ਫੋਨ ਕੀਤਾ ਵੀ ਤੁਸੀਂ ਆਪਦੀ ਕੁੜੀ ਨੂੰ ਫੋਨ ਕਰੋ, ਉਹਨੂੰ ਐਡਮਿਟ ਨਹੀਂ ਕਰ ਰਹੇ ਸੀ। ਅਗਰ ਬੱਚੇ ਨੂੰ ਸਾਡੇ ਨੂੰ ਐਡਮਿਟ ਕੀਤਾ ਜਾਂਦਾ, ਉਹ 7-8 ਘੰਟੇ ਹਸਪੀਟਲ ਦੇ ਬਾਹਰ ਰਿਹਾ। ਅਗਰ ਉਹ ਉਸਨੂੰ ਸਹੀ ਟਾਈਮ 'ਤੇ ਟਰੀਟਮੈਂਟ ਮਿਲ ਜਾਂਦਾ, ਫਸਟ ਏਡ ਮਿਲ ਜਾਂਦੀ, ਤਾਂ ਉਹਦਾ ਇਹ ਹਾਦਸਾ ਹੋਣ ਤੋਂ ਬਚ ਜਾਣਾ ਸੀਗਾ। ਕਿਉਂਕਿ ਉਹਦੇ ਫਾਦਰ ਨੂੰ ਮੈਂ ਫੋਨ ਕੀਤਾ, ਉਹ ਕਹਿ ਰਿਹਾ ਸੀਗਾ ਵੀ ਅਸੀਂ ਨਹੀਂ ਭੇਜ ਸਕਦੇ ਆਪਦੀ ਕੁੜੀ ਨੂੰ, ਜਦ ਕਿ ਵਿਆਹ ਕੀਤਾ ਸੀ ਕੋਈ ਹੋਰ, ਅਸੀਂ ਤਾਂ ਉਹ ਕਹਿ ਨਹੀਂ ਰਹੇ ਸੀਗੇ। ਸਿਰਫ ਇੱਕ ਫੋਨ ਕਾਲ ਦੇ ਉੱਤੇ ਵੀ ਕਹਿ ਰਹੇ ਸੀ ਵੀ ਠੀਕ ਆ, ਤੁਸੀਂ ਪੁਲਿਸ ਵਾਲਿਆਂ ਨੂੰ ਤੁਹਾਡੀ ਕੁੜੀ ਇਹ ਕਹਿ ਦੇ ਵੀ ਮੇਰਾ ਹਸਬੈਂਡ ਆ, ਠੀਕ ਹੈ, ਡਿਸਪਿਊਟ ਚੱਲ ਰਿਹਾ, ਕੋਈ ਗੱਲ ਨਹੀਂ, ਉਹ ਤਾਂ ਮੈਟਰ ਲੱਗਾ। ਕੋਈ ਇਨਸਾਨੀਅਤ ਦੇ ਨਾਤੇ ਵੀ ਹੁੰਦਾ ਹੈਗਾ ਬਈ ਇਨਸਾਨੀਅਤ ਦੇ ਨਾਤੇ ਵੀ ਆਪਾਂ ਕਿਸੇ ਨੂੰ ਬੰਦੇ ਦੀ ਜਾਨ ਬਚਾ ਸਕਦੇ ਹਾਂ, ਪਰ ਉਹਨਾਂ ਨੇ ਇਹ ਵੀ ਨਹੀਂ ਕੀਤਾ ਹੈਗਾ। ਫੋਨ ਕਰਨ ਦੇ ਬਾਵਜੂਦ ਕੁੜੀ ਨੂੰ ਫੋਨ ਕੀਤਾ, ਕੁੜੀ ਨੇ ਫੋਨ ਬੰਦ ਕਰਤਾ, ਨੈੱਟ ਬੰਦ ਕਰਤਾ। ਉਹਦੇ ਪਿਓ ਨੂੰ ਫੋਨ ਕੀਤਾ, ਉਹਦੇ ਪਿਓ ਨੇ, ਮੈਂ ਰਾਤ ਨੂੰ 11 ਵਜੇ ਤੱਕ ਉਹਨੂੰ ਫੋਨ ਕਰਦਾ ਰਿਹਾ, ਪਰ ਉਹਨੇ ਫੋਨ 'ਤੇ ਕੋਈ ਰਿਪਲਾਈ ਨਹੀਂ ਕੀਤਾ।
ਮੈਂ ਗੁਰਮੀਤ ਸਿੰਘ ਦਾ ਪਿਤਾ ਰਤਨਦੀਪ ਸਿੰਘ। ਮੇਰੇ ਬੇਟੇ ਨੂੰ ਮੈਂ ਸਤੰਬਰ 'ਚ ਵਿਆਹ ਕਰਿਆ ਜੀ। ਵਿਆਹ ਕਰਨ ਤੋਂ ਬਾਅਦ ਅਕਤੂਬਰ 'ਚ ਕੁੜੀ ਨੂੰ ਬਾਹਰ ਭੇਜਿਆ, ਸਾਰੇ ਪੈਸੇ ਮੈਂ ਲਾਏ ਜੀ। ਪੈਸੇ ਲਾ ਕੇ ਬਾਹਰੇ ਜਾਣ ਤੋਂ ਬਾਅਦ ਡੇਢ ਕੁ ਮਹੀਨੇ ਦੇ ਵਿੱਚ ਵਿੱਚ ਬੇਟੇ ਦਾ ਵੀਜ਼ਾ ਆ ਕੇ ਉਹਨੂੰ ਵੀ ਦਸੰਬਰ ਦੇ ਵਿੱਚ ਮੈਂ ਬਾਹਰ ਭੇਜਤਾ ਜੀ। ਅਤੇ ਦਸੰਬਰ 'ਚ ਉਹਨੂੰ ਜਾਣ ਸਾਰ ਕੁੜੀ ਨੇ ਇਹੀ ਕਰਨ ਲੱਗੀ, ਉਹ 'ਤੇ ਡਿਸਪੈਚ ਪਾਉਣ ਲੱਗੀ ਵੀ ਮੈਨੂੰ ਪੈਸੇ ਦੱਸ ਕਿੰਨੇ ਲੈ ਕੇ ਆਇਆ, ਕਿੰਨੇ ਨਹੀਂ। ਅਤੇ ਉਹ ਤੋਂ ਬਾਅਦ ਪੈਸੇ ਹੋਰ ਮੰਗਾ ਘਰੋਂ, ਉਹਨੂੰ ਧਮਕੀ ਜ਼ੋਰ ਲਾਉਣ ਲੱਗੇ। ਅਤੇ ਉਹ ਤੋਂ ਬਾਅਦ ਹੀ ਉਹ ਬੇਟੇ ਨੇ ਪੈਸਿਆਂ ਕੰਨੀਓ ਮਨ੍ਹਾ ਕਰਤਾ ਵੀ ਮੈਂ ਘਰੋਂ ਨਹੀਂ ਮੰਗਵਾਉਂਦਾ, ਵੀ ਉਰੇ ਚਾਹੇ ਮੈਂ ਕੰਮ ਕਰਕੇ ਆਪਦਾ ਉਹ ਕਰੂੰਗਾ। ਅਤੇ ਉਹਨੇ 9-10 ਦਿਨ ਰੱਖਣ ਦੇ ਉਹ 'ਤੇ 2 ਦਸੰਬਰ ਨੂੰ, 2 ਜਨਵਰੀ ਨੂੰ ਉਹਨੂੰ ਧਮਕੀਆਂ ਦੇ ਦੇ ਉਹਦਾ ਸਮਾਨ ਬਾਹਰੇ ਸੁੱਟਤਾ ਜੀ ਕਮਰੇ ਤੋਂ। ਉਹਨੂੰ ਧਮਕੀਆਂ ਦੇ ਕਿਹਾ ਵੀ ਤੇਰੇ ਬਾਪ ਦਾ ਕਮਰਾ ਨਹੀਂ, ਤੂੰ ਇੱਥੋਂ ਜਾ। ਅਤੇ ਉਹ ਬਹੁਤ ਦਿਨ ਬਾਹਰੇ ਭਟਕਦਾ ਫਿਰਿਆ ਜੀ, ਕਦੇ ਪੁਲਾਂ ਥੱਲੇ, ਪਤਾ ਨਹੀਂ ਕਿੱਥੇ ਕਿੱਥੇ ਉਹਨੇ ਰਾਤ ਕੱਟੀ ਅਸੀਂ ਉੱਧਰ ਨਹੀਂ। ਅਤੇ ਉਹ ਤੋਂ ਬਾਅਦ ਅਸੀਂ ਪਿੰਡ ਦੇ ਬੰਦਿਆਂ ਨੂੰ ਉੱਥੇ ਸੰਪਰਕ ਕਰਿਆ ਅਤੇ ਉਹ ਉਹਨੂੰ ਘਰੇ ਲੈ ਕੇ ਗਏ ਜੀ ਆਪਦੇ। ਉਹਨਾਂ ਨੇ ਕੰਮ ਦਵਾਇਆ ਅਤੇ ਉਹਨੂੰ ਰਹਿਣ ਲਈ ਕਿਰਾਏ 'ਤੇ ਕਮਰਾ ਦਿੱਤਾ, ਸਾਰਾ ਕੁਝ ਉਹ ਕਰਿਆ ਜੀ। ਫੇਰ ਵੀ ਉਹਨੂੰ ਧਮਕੀਆਂ ਮਿਲਦੀਆਂ ਰਹੀਆਂ ਨੇ। ਫਿਰ ਉਹਦੇ ਕੱਪੜੇ ਵੀ ਫੋਲੇ ਗਏ ਜਾ ਕੇ ਵੀ ਉਹਦਾ ਕਾਰਡ, ਪਾਸਪੋਰਟ, ਕਾਗਜ਼ ਅਸੀਂ ਆਪਦੇ ਕੋਲੇ ਜ਼ਬਤ ਕਰ ਲਈਏ। ਅਤੇ ਜ਼ਬਤ ਕਰਨ ਦੇ ਉਹਦਾ ਵਰਕ ਪਰਮਿਟ ਖਤਮ ਹੋ ਰਿਹਾ ਸੀਗਾ। ਅਸੀਂ ਬਹੁਤ ਅਪੀਲ ਕਰੀ ਇੱਥੇ ਪੰਚਾਇਤਾਂ ਨੂੰ ਵੀ, ਫਿਰ SSP ਸਾਹਿਬ ਦੇ ਵੀ ਅਪੀਲ ਕਰੀ ਵੀ ਸਾਨੂੰ ਉਹ ਕਰੋ। ਉਹਦੇ ਮਾਂ ਬਾਪ ਜਮਾਂ ਹੀ ਮੰਨੇ ਨਹੀਂ ਜੀ, ਕਹਿੰਦੇ ਸਾਡੀ ਕੁੜੀ ਨੇ ਰਹਿਣਾ ਨਹੀਂ। ਅਸੀਂ ਕਿਹਾ ਵੀ ਅਸੀਂ ਵਿਆਹ ਕਰਿਆ ਘਰ ਵਸਾਉਣ ਨੂੰ ਕਰਿਆ ਜੀ, ਨਾ ਕਿ ਉਜਾੜਨ ਨੂੰ। ਅਤੇ ਉਹਨਾਂ ਨੇ ਇੱਕ ਨਾ ਸੁਣੀ। ਥਾਣੇ ਦੇ ਵਿੱਚ ਇੱਕ ਦਿਨ ਕਹੇ, 2 ਦਿਨ ਕਹਿ ਕੇ 10-10 ਦਿਨ ਆਉਂਦੇ ਨਹੀਂ ਸੀਗੇ। ਇੱਥੇ ਸੱਦਦੇ ਰਹੇ ਨੇ SHO ਸਾਹਿਬ ਆਪਣੇ ਸੰਦੌੜ ਥਾਣੇ 'ਚ ਜੀ। ਫੇਰ ਵੀ ਜੇ ਉਹਨਾਂ ਨੇ 5 ਦਿਨ ਕਹਿਣਾ, 20 ਦਿਨ ਆਉਣਾ ਨਾ, ਫਿਰ ਵੀ ਲਾਰੇ ਲਾਈ ਗਏ, ਅਸੀਂ ਕੁੜੀ ਨੂੰ ਸਮਝਾਉਂਦੇ ਹਾਂ, ਅਸੀਂ ਕੁੜੀ ਨੂੰ ਸਮਝਾਉਂਦੇ ਹਾਂ। ਬਾਅਦ ਉਹਨਾਂ ਨੇ ਜਵਾਬ ਦਿੱਤਾ ਜੀ ਵੀ ਅਸੀਂ ਨਹੀਂ ਕੁੜੀ ਤੋਰਨੀ, ਵੀ ਉਹਦੇ ਕੋਲ ਜਾਣਾ ਨਹੀਂ। ਉਸ ਤੋਂ ਬਾਅਦ ਮੁੰਡੇ ਨੂੰ ਉੱਥੇ ਵੀ ਧਮਕੀਆਂ, ਕੁੜੀ ਨੇ ਜਾ ਕੇ ਮਰਨ ਤੋਂ 3 ਦਿਨ ਪਹਿਲਾਂ ਉਹਦੇ ਫੇਰ ਟੇਚੀ ਟੂਚੀ ਫੋਲੇ ਜੀ ਵੀ ਸਾਨੂੰ ਕਾਗਜ਼ ਮਿਲ ਜਾਣ ਉਹਦੇ ਕਾਗਜ਼ ਅਸੀਂ ਰਿਪੋਰਟ ਕਰਾਈਏ। ਹਾਂਜੀ, ਹਾਂਜੀ, ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ ਜੀ, ਸਾਡੇ ਬੇਟੇ ਨੂੰ ਜਿਹੜਾ ਕੁਛ ਹੋਇਆ ਉਹਨੂੰ ਇਨਸਾਫ ਮਿਲੇ ਜੀ, ਗਾਹਾਂ ਨੂੰ ਕੋਈ ਹੋਰ ਨਾ ਕਰੇ ਇਹ ਕੰਮ।
ਇਨਸਾਫ ਦੀ ਮੰਗ।
ਕਰ ਲਈ ਆਪਾਂ।